ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਰਾਧਾ ਐਸਐਸਪੀ ਜਲੰਧਰ ਦਿਹਾਤੀ ਹਰਵਿੰਦਾ ਸਿੰਘ ਵੀਰਕ ਦੇ ਦਿਸ਼ਾ ਨਿਰਦੇਸ਼ਾ ਅਧੀਨ ਐਸਪੀ ਸਰਬਜੀਤ ਰਾਏ ਅਤੇ ਡੀਐਸਪੀ ਫਿਲੌਰ ਸਰਵਨ ਸਿੰਘ ਬਲਦੀ ਅਗਵਾਈ ਹੇਠ ਐਸਐਚਓ ਫਿਲੌਰ ਪੁਸ਼ਨ ਕੁਮਾਰ ਅਤੇ ਐਸਆਈ ਗੋਵਿੰਦ ਸਿੰਘ ਦੀ ਟੀਮ ਵੱਲੋਂ ਮੁੱਖ ਮਾਰਗ ਤੇ ਲੁੱਟਖੋਹਾਂ ਕਰਨ ਵਾਲੇ ਗਿਰੋਹ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਨੇ ਦੱਸਿਆ ਕਿ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ 6 ਮੋਬਾਈਲ ਫੋਨ ਇੱਕ ਮੋਟਰਸਾਈਕਲ ਅਤੇ 288 ਨਸ਼ੀਲੀਆਂ ਗੋਲੀਆਂ ਸਮੇਤ 6 ਮੈਂਬਰਾਂ ਨੂੰ ਕਾਬੂ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਇਹ ਗਰੋਹ ਲੁਧਿਆਣਾ ਗੁਰਾਇਆਂ ਅਤੇ ਰਾਹੋ ਰੋਡ ਤੇ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਰਾਹਗੀਰਾਂ ਤੇ ਮਜ਼ਦੂਰ ਬੰਦਿਆਂ ਨੂੰ ਹਨੇਰੇ ਸਵੇਰੇ ਮਾਰੂ ਹਥਿਆਰਾਂ ਨਾਲ ਕੁੱਟਮਾਰ ਕਰਕੇ ਅਤੇ ਡਰਾ ਤਮਕਾ ਅਗੇ ਲੁੱਟ ਲੈਂਦੇ ਸਨ। ਸ਼੍ਰੀ ਸੁਮਿੰਦਰ ਸਿੰਘ ਐਸਐਸਪੀ ਜੰਦਰ ਦੇਹਤੀ ਜੀ ਦਾ ਸ਼ਰਧਾਂਜਲੀ ਤੇ ਉਹਨਾਂ ਵੱਲੋਂ ਜਿਹੜੀ ਵਹਿਮ ਚਲਾਈ ਗਈ ਨਸ਼ਾ ਰੋਗ ਅਤੇ ਮਾੜੇ ਅਸਰ ਹੁੰਦੇ। ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸ ਐਚਓ 쿠ਸ਼ਨ ਕੁਮਾਰ ਫਲੋਰ ਅਤੇ ਉਸਦੀ ਟੀਮ ਵਿੱਚ ਸਬ ਇੰਸਪੈਕਟਰ ਗਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ ਜਿਸ ਤਹਿਤ ਅੰਤਰ-district ਜਿਹੜਾ ਹੈਗਾ ਇੱਕ ਗਰੁੱਪ ਦੇ 6 ਮੈਂਬਰੀ ਜਿਹੜੇ ਆ ਮੈਂਬਰوں ਨੂੰ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਵੱਲੋਂ ਕਰੀਬ 18 ਕੁਵਾਰਦਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ ਜਿਹਦੇ ਵਿੱਚ ਇਹਨਾਂ ਨੇ ਲੁਧਿਆਣਾ ਫਲੋਰ ਅਤੇ ਫਗਵਾੜਾ ਏਰੀਆ ਦੇ ਵਿੱਚ ਕੀਤੀਆਂ ਨੇ ਇਹਨਾਂ ਦੀ ਮੋਟਰਸਪ੍ਰਿੰਟ ਇਹ ਸੀ ਕਿ ਰਾਹੀਗਰਾਂ ਨੂੰ ਲੁੱਟਦੇ ਸਨ ਅਤੇ ਜਦੋਂ ਮੋਸਟਲੀ ਇਹ ਜਿਹੜੇ ਪ੍ਰਵਾਸੀ ਜਦੋਂ ਬਾਹਰੋਂ ਆਉਂਦੇ ਸੀ ਟਰੱਕ ਵਾਲੇ ਉਹਨਾਂ ਨੂੰ ਫਲੋਰ ਜਿਹੜਾ ਆਪਣਾ ਮੇਨ ਪੋਲ ਆ ਉਹਦੇ ਅੱਗੇ ਰੁਕਦੇ ਸੀ ਜਦੋਂ ਸ਼ਹਿਰ ਤੋਂ ਬੰਦਾ ਆਉਂਦਾ ਤੇ ਉਹ ਥੋੜਾ ਅੱਗੇ ਜਾ ਕੇ ਰੁਕਦਾ ਤੇ ਉੱਥੇ ਥੋੜਾ ਜਿਹਾ ਰੁਕਣ ਦਾ ਕੱਚੀ ਜਗ੍ਹਾ ਹੈਗੀ ਆ ਕਿਲੋਮੀਟਰ ਦੀ ਉਥੇ ਰੁਕ ਵਗੈਰਾ ਲੱਗੇ ਹੋਏ ਆ ਜਦੋਂ ਰੂਟੀਨ ਦੇ ਵਿੱਚ ਟਰੱਕ ਰੁਕਦੇ ਸਨ ਤੇ ਉਹਨਾਂ ਨੂੰ ਇਹ ਮੋਬਾਈਲ ਫੋਨ ਤੇ ਉਹਨਾਂ ਕੋ ਪੈਸੇ ਖੋਲ ਲੈਂਦੇ ਸਰ ਇਹਨਾਂ ਦੀ ਮੇਨ ਮਿਡਸ ਮੰਡੀ ਇਹ ਸੀ ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਨੇ ਉਹ ਨਵਾਂ ਸ਼ਹਿਰ ਰੋਡ ਤੇ ਵੀ ਕੀਤੀਆਂ ਨੇ ਫਲਾਟ ਟੂ ਨਵਾਂ ਸ਼ਹਿਰ ਰੋਡ ਦੇ ਉੱਤੇ ਤੇ ਇਹਨਾਂ ਨੂੰ ਜਿਹੜਾ ਇਹ ਗੈਂਗ ਹੈਗਾ ਇਹਨਾਂ ਨੇ ਅੱਗੇ ਫਰਦਰ ਜਿਹੜਾ ਸੀ ਹੁਣ ਇਹਨਾਂ ਨੇ ਵਿਉਤਬੰਦੀ ਕੀਤੀ ਸੀ ਬੀਨਾਂ ਵਾਰਦਾਤਾਂ ਤੋਂ ਬਾਅਦ ਇਹਨਾਂ ਨੇ ਪੈਟਰੋਲ ਪੰਪ ਵਾਲੇ ਤੇ ਮਨੀ ਚੇਂਜਰ ਲੁੱਟਣ ਦੀ ਸਲਾਹ ਕਰ ਰਹੀ ਸੀ ਜਿਨ੍ਹਾਂ ਨੂੰ ਸਾਡੇ ਐਸ ਐਚਓ ਫਲੋਰ ਪੁਸ਼ਨ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈਗਾ ਇਹਨਾਂ ਕੋਲੋਂ ਜਿਹੜੀਆਂ ਸ਼ਾਰਪ ਵੈਪਨ ਜਿਹੜੇ ਆ ਔਰ ਕਵਰ ਹੋਏ ਨੇ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਮੋਬਾਈਲ ਫੋਨ ਸੀਗੋ ਬਰਾਮਦ ਹੋਏ ਆ ਮੋਟਰਸਾਈਕਲ ਜਿਹੜੇ ਸੀ ਚੋਰੀ ਦੇ ਉਹ ਇਹਨਾਂ ਕੋਲੋਂ ਦੋ ਬਰਾਮਦ ਕੀਤੇ ਗਏ ਨੇ ਇਹ ਸਾਰੇ ਇਹਨਾਂ ਚੋਂ ਪੰਜ ਜਿਹੜੇ ਨੇ ਉਹ ਵਾਰਦਾਤੀ ਨੇ ਇੱਕ ਜਿਹੜਾ ਸੀ ਉਹ ਫਰੈਸ਼ ਸੀ ਬੰਗੇ ਸਾਈਡ ਤੋਂ ਇਹਨਾਂ ਨੇ ਲੁੱਟ ਖੋਹ ਆਦਿਆਂ ਤੇ ਚੋਰੀ ਦੇ ਤੇ ਨਸ਼ੇ ਦੇ ਇਹਨਾਂ ਦੇ ਆਲਰੇਡੀ ਮਕਦਮੇ ਦਰਜੇ ਸਰ ਜਲੰਧਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਕਿਤੇ ਇਹਨਾਂ ਨੇ ਵਾਰ ਦੱਤਾ ਨਹੀਂ ਨਹੀਂ ਹਜੇ ਫਰਦਰ ਇਹਨਾਂ ਦਾ ਅਸੀਂ ਪੁਲਿਸ ਸਮਾਰਟ ਲੈ ਰਹੇ ਆਂ ਪੁਲਿਸ ਸਮਾਰਟ ਲੈ ਹਾਸਲ ਕਰਨ ਤੋਂ ਬਾਅਦ ਅਸੀਂ ਫਰਦਰ ਕੋਸ਼ਿਸ਼ ਕਰਾਂਗੇ ਹਜੇ 15 ਵਾਰ ਦੱਤਾ ਮੰਨੇ ਨੇ ਉਸ ਤੋਂ ਬਾਅਦ ਹੋਰ ਵੀ ਜੇ ਜੋ ਇਨਕਸ਼ਾਫ ਇਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸਦਾ ਸਰ ਬੇਸਿਕਲੀ ਹੈ ਕਿ ਇੱਥੇ ਪੰਜਾਬ ਰਹਿਣ ਵਾਲਿਆਂ ਵਿੱਚ ਮੈਨੂੰ ਪ੍ਰਵਾਸੀ ਵੀ ਲੱਗਦੇ ਸਾਬਿਤ ਕਿੰਨੇ ਦੀ ਇਹ ਬੇਸਿਕਲੀ ਜਿਹੜੇ ਆ ਦੋ ਤੇ ਤਿੰਨ ਜਣੇ ਜਿਹੜੇ ਨੇ ਉਹ ਲੋਕਲ ਨੇ ਇੱਥੇ ਫਲੋਰ ਦੇ ਰਹਿਣ ਵਾਲੇ ਹੈਗੇ ਨੇ ਜੀ ਕਲਸੀ ਮਹੱਲੇ ਦੇ ਨੇ ਕੁਝ ਬਿਲਗੇ ਦੇ ਨੇ ਤੇ ਕੁਝ ਆਰਾਪੁਰਾਈਆਂ ਦੇ ਨੇ ਸਰ ਨਸ਼ੀਲੀਆਂ ਗੋਲੀਆਂ ਬਾਰੇ ਵੀ ਦੱਸੋ ਕਿੰਨੀਆਂ ਇਹਨਾਂ ਕੋਲੋਂ ਅਸੀਂ 288 ਜਿਹੜੀਆਂ ਅਸੀਂ ਨਸ਼ੀਲੀਆਂ ਗੋਲੀਆਂ ਵੀ ਇਹਨਾਂ ਕੋਲੋਂ ਬਰਾਮਦ ਕੀਤੀਆਂ ਹੈਗੀਆਂ ਨੇ ਜੀ ਤੇ ਉਹਦੇ ਤੇ ਵੀ ਇਹਨੇ ਐਨਟੀਪੀਐਸਟ ਦਾ ਮਕਦਮਾ ਦਰਜ ਕੀਤਾ ਇੱਥੇ ਮੈਂ ਦੱਸਣਾ ਚਾਹੁੰਦਾ ਵਾਰ-ਵਾਰ ਇਹ ਵਾਰਦਾਤੀ ਨਹੀਂ ਤੇ ਵਾਰ-ਵਾਰ ਜਿਹੜਾ ਕ੍ਰਾਈਮ ਕਰਦੇ ਨੇ ਉਹਦੇ ਵਿੱਚ ਬੀਐਨਐਸ ਦੀ 111 ਧਾਰਾ ਇਹਨਾਂ ਤੇ ਲਾਈ ਗਈ ਹੈ ਜਿਹਦੇ ਵਿੱਚ ਮਿਨੀਮਮ 10 ਸਾਲ ਦੀ ਕੈਦ ਹੈ ਇਹ ਮਾਰੇ ਬੰਦੇ ਜਿਹੜੇ ਗਰੀਬ ਲੋਕਾਂ ਨੂੰ ਰਾਹਗੀਰਾਂ ਨੂੰ ਕਿਸਾਨਾਂ ਨੂੰ ਲੁੱਟਦੇ ਸੀ ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਜਿਹੜੀ ਉਹ ਮਿਲੇਗੀ ਇਹ ਸਰ ਡਰਗੀ ਆ ਨਸ਼ਾ ਕਰਨ ਦੇ ਆਦੀ ਆ ਇਹਦੇ ਵਿੱਚ ਦੋ ਤਿੰਨ ਜਣੇ ਜਿਹੜੇ ਨੇ ਉਹ ਨਸ਼ਾ ਕਰਨ ਦੇ ਆਦੀ ਹੈਗੇ ਸਰ ਪਰਮਾਨੈਂਟ ਬਗਾਵਤ ਦਾ ਗੱਲ ਤਾਂ ਨਹੀਂ ਆ ਹਾਂਜੀ ਇਹਨਾਂ ਨੂੰ ਮਾਂ ਜੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡਰ ਸਿਲਤਾ ਫਿਲੋਟੋ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਪੰਜਾਬੀ ਜਾਗਰ